ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Punjab Dairy Farm ਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਮੱਲਣ, ਜ਼ਿਲ੍ਹਾ ਪੈਂਦਾ ਜਿਹੜਾ ਸ੍ਰੀ ਮੁਕਤਸਰ ਸਾਹਿਬ ਹੈ, ਤਹਿਸੀਲ ਕਿਸਾਨ ਵੀਰੋ ਗਿੱਦੜਬਾਹਾ। ਇਸ ਪਿੰਡ ਦੇ ਵਿੱਚੋਂ ਆਪਣੀਆਂ ਕਾਫੀ ਵੀਡੀਓ ਬਣ ਚੁੱਕੀਆਂ। ਅੱਜ ਜਿਹੜਾ ਨਗ ਵਿਕਾਊ ਕਰਨਾ ਹੈ, ਨੀਲੀ ਰਾਵੀ ਦੇ ਵਿੱਚ ਪੈਂਦਾ, ਬਹੁਤ ਸੋਹਣੀ ਝੋਟੀ ਹੈ। ਬਾਈ ਨਾਲ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਇਹਦੇ ਬਾਰੇ ਜਾਣਕਾਰੀ। ਆਓ ਜੀ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਨਾਮ ਆਪਣਾ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ। ਬਾਈ ਕੁਲਵਿੰਦਰ, ਨਾਗ ਬਾਰੇ ਆਪਾਂ ਨੂੰ ਦੇ ਦੇ ਜਾਣਕਾਰੀ।
ਇਹ ਦੂਜੇ ਸੂਏ ਝੋਟੀ ਸੂਗੀ ਜੀ, ਪਹਿਲੇ ਸੂਏ ਨੇ ਚੌਦਾਂ ਲੀਟਰ ਦੁੱਧ ਦਿੱਤਾ ਸੀਗਾ, ਪਿਓਰ ਨੀਲੀ ਰਾਵੀ ਚ ਪੈਂਦੀ ਹੈ ਇਹ।
ਠੀਕ ਹੈ ਕਿਸਾਨ ਵੀਰੋ, ਜੇ ਆਪਾਂ ਗੱਲ ਕਰੀਏ ਪਹਿਲੇ ਸੂਏ ਦੀ, ਪਹਿਲੇ ਸੂਏ ਜਿਹੜਾ ਦੁੱਧ ਦਿੱਤਾ ਬਾਈ ਕਹਿੰਦਾ ਚੌਦਾਂ ਲੀਟਰ ਦਿੱਤਾ ਆਪਦੇ ਕੋਲੇ, ਤੇ ਦੂਜੇ ਸੂਏ ਸੂਣਾ, ਜਿਹੜੇ ਹਿਸਾਬ ਨਾਲ ਝੋਟੀ ਦੀ ਸੰਭਾਈ ਹੈ, ਥਣ ਲੇਵਾ ਹੈ, ਪਿੱਠ ਪੁੜੇ ਦੀ ਸੋਹਣੀ ਹੈ।
ਹਾਂਜੀ,
ਜੇ ਥਣਾਂ ਦੀ ਗੱਲ ਕਰੀਏ ਪ੍ਰੋਪਰ ਪੂਰੀ ਵਿੱਥੀ ਤੇ ਜਿਵੇਂ ਥਣ ਚਾਹੀਦੇ ਉਦਾਂ ਹੈ, ਲੇਵੇ ਪੱਖੋਂ ਪੂਰੀ ਸਾਫ਼ ਹੈ। ਤੇ ਬਾਈ ਕਹਿੰਦਾ ਜਿਹੜਾ ਦੁੱਧ ਹੈ ਐ ਤੇ ਕੀ ਚੌਦਾਂ ਲੀਟਰ ਤੋਂ ਪਲੱਸ ਕੱਢੂਗੀ। ਤੇ ਬਾਈ ਮਾੜਾ ਤੋਰ ਦੇ ਉਹਨੂੰ। ਕੁਲਵਿੰਦਰ, ਕਿੰਨੇ ਦਿਨ ਲੈ ਜੂ ਬਾਈ?
ਇਹ ਤਕਰੀਬਨ ਦਸ ਕੁ ਦਿਨਾਂ ਦੀ ਕੱਚੀ ਹੈ ਜੀ ਹਜੇ।
ਦਸ ਕੁ ਦਿਨਾਂ ਦੀ ਕਿਸਾਨ ਵੀਰੋ ਕੱਚੀ ਹੈ, ਬਾਕੀ ਲੇਵਾ ਵੀ ਦੱਸਦਾ ਵੀ ਦਸ ਦਿਨ ਲੈ ਜੂਗੀ।
ਹਾਂਜੀ, ਐਤਕੀ ਲੈ ਜਾਓ ਜੀ, ਅਠਾਰਾਂ ਉੱਨੀ ਲੀਟਰ ਦੁੱਧ ਪਾਉਣ ਦੀ ਸੰਭਾਵਨਾ ਹੈਗੀ ਹੈ ਐਤਕੀ।
ਠੀਕ ਹੈ ਕਿਸਾਨ ਵੀਰੋ, ਬਾਈ ਦੇ ਦੱਸਣ ਅਨੁਸਾਰ ਕਹਿੰਦਾ ਜਿੱਦਾਂ ਮੇਰੀ ਸੰਭਾਲ ਹੈ ਜਾਂ ਪਿਛਲੇ ਸੂਏ ਦੁੱਧ ਕੱਢਿਆ, ਐ ਤੇ ਕੀ ਅਠਾਰਾਂ ਲੀਟਰ ਤੋਂ ਪਲੱਸ ਜਾਊਗੀ। ਲੇਵਾ ਬਹੁਤ ਸੋਹਣਾ ਹੈ, ਬਣਤਰ ਲੇਵੇ ਦੀ। ਮੋੜ ਲਾ ਬਈ, ਇੱਧਰ ਨੂੰ ਲੈ, ਇੱਧਰ ਨੂੰ ਪਾ, ਇੱਧਰ ਨੂੰ। ਕਿਸਾਨ ਵੀਰੋ, ਤੁਹਾਡਾ ਹੱਕ ਬਣਦਾ, ਵੇਖੋ, ਨਿਰਖੋ, ਪਰਖੋ। ਤੇ ਬਾਈ ਦੇ ਦੱਸਣ ਅਨੁਸਾਰ ਜਿਹੜੀ ਝੋਟੀ ਹੈ ਬਹੁਤ ਸੋਹਣੀ ਹੈ, ਵੇਖਣ 'ਚ ਬਹੁਤ ਸੋਹਣੀ ਹੈ। ਲੇਵੇ ਪੱਖੋਂ ਗੱਲ ਕਰੀਏ, ਸਿੰਗਾਂ ਤੋਂ ਬਹੁਤ ਸੋਹਣੀ ਹੈ। ਤੇ ਬਾਈ ਜੀ ਕੀ ਆਪਾਂ ਇਹਦੀ ਮੰਗ ਕੀ ਕਰਦੇ ਆਂ?
ਡੇਢ ਲੱਖ ਰੁਪਏ ਮੰਗਦਾ।
ਜਿਹੜਾ ਕਿਸਾਨ ਵੀਰੋ ਬਾਈ ਨੇ ਰੇਟ ਦੱਸਿਆ ਡੇਢ ਲੱਖ ਰੁਪਈਆ। ਬਾਕੀ ਤੁਸੀਂ ਫੋਨ ਲਾਓਗੇ, ਸਕਰੀਨ ਦੇ ਉੱਤੇ ਨੰਬਰ ਚੱਲਦਾ। ਬਾਈ ਕਹਿੰਦਾ ਤੁਹਾਡਾ ਜਿਹੜਾ ਮਾਨਤਾਨ ਆ, ਮਾਨਤਾਨ ਹੋ ਜਾਊਗਾ। ਧੰਨਵਾਦ ਕਿਸਾਨ ਵੀਰੋ ਵੀਡੀਓ ਵੇਖਣ ਲਈ। ਹੋਰ ਇਹੋ ਜਿਹੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਕਿਸਾਨ।